ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਆ ਪਿਛਲੇ ਦਿਨੀਂ ਵੀਡੀਓ ਚੱਲ ਰਹੀ ਹੈ, ਟਾਈਮ ਟਰੈਵਲ ਮਿੱਟੀ ਚੈਨਲ ਹੈ ਕੋਈ। ਆ ਥੋੜ੍ਹੀ ਜਿਹੀ ਪਹਿਲਾਂ ਵੀਡੀਓ ਦੀ ਝਲਕ ਜਿਹੀ ਦੇਖ ਲਓ, ਫਿਰ ਆਪਾਂ ਗੱਲ ਕਰਦੇ ਹਾਂ ਇਹਦੇ ਤੇ।
ਹਾਂਜੀ।
ਤੇ ਉੱਥੇ ਦੁਨੀਆ ਵਸਦੀ।
ਦੁਨੀਆ ਵਸਦੀ।
ਪਰ ਲੋਕਾਂ ਨੇ ਕਹਿਣਾ ਵੀ ਤੁਸੀਂ ਮਜ਼ਾਕ ਕਰਦੇ ਹੋ।
ਹਾਂਜੀ।
ਲੋਕਾਂ ਨੇ ਕਹਿਣਾ, ਤੁਸੀਂ ਮਜ਼ਾਕ ਕਰਦੇ ਹੋ।
ਕਹਿੰਦੇ ਮਜ਼ਾਕ ਕਰਦੇ। ਇਹ ਤੇ ਜਿਹੜਾ ਜਾਂਦਾ ਹੈ, ਉਹਨੂੰ ਪਤਾ। ਤੇ ਜਿਹੜਾ ਤਾਂ ਭਗਤੀ ਕਰਕੇ ਇਸ ਸਰੀਰ ਤੋਂ ਆਪ ਵੱਖ ਹੋਣਾ ਸਿੱਖਿਆ ਹੋਇਆ।
ਇਸ ਵੀਡੀਓ ਦੇ ਵਿੱਚ ਲਿੰਕ ਵੀ ਭੇਜ ਦੂੰਗਾ, ਜਿਨ੍ਹਾਂ ਨੇ ਨਹੀਂ ਵੇਖੀ ਉਹ ਵੀਡੀਓ ਵੇਖ ਲਓ। ਕਿੱਡੀ ਸ਼ਰਮ ਵਾਲੀ ਗੱਲ ਹੈ ਯਾਰ, ਕੀ ਕੁਛ ਹੋਈ ਜਾਂਦਾ ਹੈ ਦੁਨੀਆ ਦੇ ਉੱਤੇ, ਕੋਈ ਬੋਲਦਾ ਨਹੀਂ। ਜਿੰਨੇ ਲੋਕਾਂ ਨੇ ਕਮੈਂਟ ਕੀਤੇ ਆ, ਕੋਈ ਵਾਹਿਗੁਰੂ ਲਿਖੀ ਜਾਂਦਾ ਹੈ, ਕੋਈ ਕਹਿੰਦਾ ਇਹ ਬੀਬੀ ਸਾਨੂੰ ਪਹਿਲਾਂ ਨਹੀਂ ਮਿਲੀ, ਧੰਨ ਭਾਗ ਆ ਸਾਡੇ। ਸਮਝ ਨਹੀਂ ਆਉਂਦੀ ਲੋਕਾਂ ਦੀ, ਹੋ ਕੀ ਰਿਹਾ ਲੋਕਾਂ ਨੂੰ, ਲੋਕਾਂ ਨੂੰ ਜਾਗਰੂਕਤਾ ਹੀ ਨਹੀਂ ਆ ਰਹੀ। ਜਿਉਂ-ਜਿਉਂ ਸੋਸ਼ਲ ਮੀਡੀਆ ਦਾ ਯੁੱਗ ਵੱਧ ਰਿਹਾ ਹੈ, ਉਵੇਂ ਉਵੇਂ ਲੋਕ ਅੰਨ੍ਹੇ ਹੋ ਰਹੇ ਹੈ। ਅੰਨ੍ਹੇ ਹੋ ਕੇ ਲੋਕ ਪਾਰਟੀਆਂ ਦੇ ਭਗਤ ਬਣ ਰਹੇ ਆ, ਅੰਨ੍ਹੇ ਹੋ ਕੇ ਲੋਕ ਬਾਬਿਆਂ ਦੇ ਭਗਤ ਬਣ ਰਹੇ ਆ। ਅੰਨ੍ਹੀ ਹੋਈ ਫਿਰਦੀ ਹੈ ਦੁਨੀਆ ਇਹ ਬਿਲਕੁਲ। ਓਏ ਭਰਾਵੋ, ਇਹਨਾਂ ਨੂੰ ਪੁੱਛਣ ਵਾਲਾ ਹੋਵੇ ਕੋਈ, ਗੁਰਬਾਣੀ ਕੀ ਕਹਿੰਦੀ ਹੈ? ਗੁਰਬਾਣੀ ਦੇ ਵਿੱਚ ਲਿਖਿਆ, ਹੋਣ ਨਜ਼ੀਕ ਖੁਦਾਏ ਦਾ ਭੇਤ ਨਾ ਕਿਸੇ ਦੇਣ। ਜਿਨ ਹਰ ਪਾਇਓ ਤਿਨੈ ਛਪਾਇਓ। ਪਰ ਜਿਨ੍ਹਾਂ ਨੇ ਪਾਇਆ ਹੈ, ਕਈ ਲੋਕ ਇਹ ਮੇਰੀ ਗੱਲ ਦੇ ਉੱਤੇ ਕਮੈਂਟ ਵੀ ਕਰਨਗੇ ਬਈ ਬਥੇਰਿਆਂ ਨੇ ਦੱਸਿਆ ਵੀ ਹੈ, ਭਗਤ ਕਬੀਰ ਸਾਹਿਬ ਨੇ ਦੱਸਿਆ, ਨਾਮਾ ਭਗਤ ਨਾਮਦੇਵ ਜੀ ਨੇ ਵੀ ਦੱਸਿਆ। ਪਰ ਜਿਨ੍ਹਾਂ ਨੇ ਦੱਸਿਆ ਨਾ, ਉਹ ਇਹ ਦੁਨੀਆ ਤੇ ਨਹੀਂ ਰਹੇ। ਉਹਨਾਂ ਨੇ ਜਾਂ ਸਹੁੰ ਪਾਈ ਹੈ ਤਾਂ ਆਪ ਗਵਾਈ ਹੈ। ਫਿਰ ਜੇ ਉਹਨਾਂ ਨੇ ਪਰਮਾਤਮਾ ਨੂੰ ਪਾ ਲਿਆ ਤਾਂ ਫਿਰ ਆਪ ਦਾ ਆਪ ਗਵਾ ਤਾ ਉਹਨਾਂ ਲੋਕਾਂ ਨੇ। ਉਹਨਾਂ ਨੇ ਇਹ ਨਹੀਂ ਕਿਹਾ ਵੀ ਅਸੀਂ ਕਿਤੇ ਜਾ ਕੇ ਡੇਰੇ ਪਾ ਕੇ ਬਹਿ ਜਾਈਏ, ਕੋਈ ਸੰਗਤ ਸਾਡੇ ਇੱਥੇ ਆਉਣ ਲੱਗ ਜੇ। ਮੈਂ ਨਾ ਜੇ ਪਰਮਾਤਮਾ ਨੂੰ, ਜੇ ਰੱਬ ਨੂੰ ਮੈਂ ਮਿਲਾਂ, ਜੇ ਰੱਬ ਆਪਾਂ ਨੂੰ ਮਿਲ ਜੇ, ਰੱਬ ਤੋਂ ਕੀ ਚੀਜ਼ ਮੰਗਣੀ ਹੈ? ਇਹ ਲੋਕ ਰੱਬ ਤੋਂ ਮੰਗਦੇ ਆ ਵੀ ਸਾਨੂੰ ਸਿਮਰਨ ਭਗਤੀ, ਸਿਮਰਨ ਦੀ ਸਾਨੂੰ ਦਾਤ ਦਿਓ, ਠੀਕ ਹੈ, ਸਾਡੇ ਕੋਲ ਸੰਗਤ ਆਈ ਜਾਵੇ, ਅਸੀਂ ਡੇਰੇ ਖੋਲ੍ਹ ਕੇ ਬਹਿ ਜਾਈਏ। ਇਹ ਚੀਜ਼ਾਂ ਇਹ ਮੰਗਦੇ ਆ। ਉਹ ਰੱਬ ਤੋਂ ਮੰਗੋ ਵੀ ਸਾਡੇ ਦੇਖੋ ਜਿਹੜੇ ਕੋਈ ਬੰਦੀ ਸਿੰਘ ਹੈ, ਉਹਨਾਂ ਦੀ ਕੋਈ ਰਿਹਾਈ ਹੋ ਜੇ, ਕੋਈ ਸਾਨੂੰ ਇਹੋ ਜਿਹੀ ਮਹਾਰਾਜ ਸ਼ਕਤੀ ਦਿਓ, ਜਿਹੜੇ ਲੋਕ ਗਲਤ ਕੰਮ ਕਰ ਰਹੇ ਹੈ, ਉਹਨਾਂ ਨੂੰ ਅਸੀਂ ਕੋਈ ਇਹੋ ਜਿਹੀ ਸਾਨੂੰ ਸ਼ਕਤੀ ਦਿਓ, ਸਾਨੂੰ ਉਹ ਦੇਖ ਨਾ ਸਕਣ ਤੇ ਅਸੀਂ ਜਾ ਕੇ ਧੌਣ ਫੜ ਲਿਆ ਕਰੀਏ ਗਲਤ ਕੰਮ ਕਰਨ ਵਾਲੇ ਦੀ। ਇਹੋ ਜਿਹੀ ਸ਼ਕਤੀ ਦਿਓ ਸਾਨੂੰ। ਅਸੀਂ ਰੱਬ ਤੋਂ ਸਾਨੂੰ ਮੰਗਣਾ ਨਹੀਂ ਆਉਂਦਾ? ਅਸੀਂ ਰੱਬ ਤੋਂ ਉਹ ਜਿਹੀ ਚੀਜ਼ ਮੰਗੀਏ ਜਿਹਦੇ ਨਾਲ ਅਸੀਂ ਸਮਾਜ ਨੂੰ ਸੁਧਾਰ ਸਕੀਏ, ਜਿਹਦੇ ਨਾਲ ਅਸੀਂ ਕੋਈ ਚੰਗੇ ਕੰਮ ਕਰ ਸਕੀਏ, ਜਿੱਥੇ ਕੋਈ ਗਲਤ ਕੰਮ ਕਰਦਾ ਹੈ, ਗਲਤ ਨੂੰ ਅਸੀਂ ਗਲਤ ਕਹਿ ਸਕੀਏ।
ਜਿਹੜੀ ਸਿੱਖ ਕੌਮ ਹੈ ਜਾਂ ਜਿੰਨੀਆਂ ਵੀ ਕੌਮਾਂ ਸਾਰੀਆਂ ਖਿੰਡੀਆਂ ਫਿਰਦੀਆਂ, ਅਸੀਂ ਉਹਨਾਂ ਨੂੰ ਇੱਕ ਕਰ ਸਕੀਏ। ਅਸੀਂ ਰੱਬ ਤੋਂ ਇਹ ਮੰਗੀਏ, ਅਸੀਂ ਰੱਬ ਤੋਂ ਇਹ ਥੋੜ੍ਹਾ ਮੰਗਣਾ ਵੀ ਹਾਂ ਸਾਡੇ ਕੋਲ ਸੰਗਤ ਆਉਣ ਲੱਗ ਜੇ ਤੇ ਅਸੀਂ ਡੇਰਾ ਬਣਾ ਲਈਏ ਤੇ ਅਸੀਂ ਪਖੰਡਵਾਦ ਸ਼ੁਰੂ ਕਰ ਦਈਏ। ਰੱਬ ਤੋਂ ਕੋਈ ਚੰਗੀ ਚੀਜ਼ ਮੰਗੋ। ਰੱਬ ਤੋਂ ਚੰਗੀ ਚੀਜ਼ ਮੰਗਣ ਤੋਂ ਬਾਅਦ ਤੁਹਾਨੂੰ ਲੋਕ ਉਹੀ ਸਿਰ ਤੇ ਚੱਕ ਲੈਣਗੇ ਯਾਰ। ਤੁਸੀਂ ਵੋਟਾਂ ਦੇ ਵਿੱਚ ਖੜ੍ਹ ਕੇ ਮੁੱਖ ਮੰਤਰੀ ਬਣ ਜਾਓਗੇ, ਤੁਸੀਂ ਤਾਂ ਇੱਥੋਂ ਤੱਕ ਪਹੁੰਚ ਜਾਓਗੇ ਜੇ ਤੁਸੀਂ ਕੋਈ ਚੰਗੀ ਚੀਜ਼ ਮੰਗੀ। ਪਰ ਨਹੀਂ, ਕੋਈ ਇੱਥੇ ਸੂਰਜ ਤੇ ਫਿਰਦੇ ਆ ਕਿ ਸੂਰਜ ਤੇ ਜਾ ਆਏ ਅਸੀਂ। ਇਹ ਬੀਬੀ ਕਹਿੰਦੀ ਹੈ ਸੂਰਜ ਦੇ ਉੱਤੇ ਅਸੀਂ ਨਰਕ ਸਵਰਗ ਵੇਖੇ। ਇਹ ਗੁਰਬਾਣੀ ਦੇ ਸਾਰਾ ਉਲਟ ਚੱਲ ਰਹੇ ਆ, ਜੋਗ ਮੱਤ ਨੂੰ ਤਰਜੀਹ ਦੇ ਰਹੇ ਆ ਇਹ ਲੋਕ। ਸਿੱਖ ਮੱਤ ਵਾਲੀ ਤਾਂ ਇਹਨਾਂ ਦੇ ਵਿੱਚ ਹਾਲਤ ਹੀ ਕੋਈ ਨਹੀਂ। ਇਹ ਇੱਕ ਹੀ ਨਹੀਂ, ਦੋ ਬੀਬੀਆਂ, ਇੱਕ ਹੋਰ ਹੈ, ਉਹ ਸਿਰ ਤੇ ਉਹਦੇ ਪਟੇ ਜਿਹੇ ਰੱਖੇ ਆ, ਉਹ ਬੀਬੀ ਹੋਰ ਹੈ। ਉਹਦਾ ਵੀ ਮੈਂ ਤੁਹਾਨੂੰ ਥੋੜ੍ਹਾ ਜਿਹਾ ਲਿੰਕ ਦਿਖਾ ਦਿੰਦਾ।
ਅਨਹਦ ਨਾਦ ਦੀਆਂ ਕਿੰਨੀਆਂ ਧੁਨਾਂ ਹੁੰਦੀਆਂ ਨੇ, ਕਿਵੇਂ ਹੁੰਦਾ ਤੇ
ਇੱਕ ਆਹ ਬੀਬੀ ਹੈ, ਉਹ ਵੀ ਕਹਿੰਦੀ ਮੈਂ ਰੱਬ ਵੇਖਿਆ।
ਤੇ ਕਦੋਂ ਸਾਨੂੰ ਪਤਾ ਲੱਗਦਾ ਕਿ ਹਾਂ, ਜੋ ਅਸੀਂ ਆਵਾਜ਼ ਸੁਣ ਰਹੇ ਹਾਂ ਇਹ ਅਨਹਦ ਨਾਦ ਹੀ ਹੈ, ਇਹ ਕੋਈ ਸਾਡਾ ਭਰਮ ਨਹੀਂ ਹੈ?
ਉਹ ਗ੍ਰੰਥੀ ਵੀ ਔਰ ਤਿੰਨੇ ਨਾੜੀਆਂ ਹਰ ਇਨਸਾਨ ਦੇ ਸਰੀਰ 'ਚ ਨੇ। ਜੀ। ਬਟ ਉਹ ਗ੍ਰੰਥੀ ਉਹਦੀ ਹੁੰਦੀ ਹੈ।
ਸਮਝ ਨਹੀਂ ਆਉਂਦੀ ਹੁਣ ਇਹੋ ਜਿਹੇ ਲੋਕਾਂ ਨੂੰ ਰੱਬ ਮਿਲਣ ਲੱਗ ਗਿਆ ਯਾਰ, ਵੀ ਅਸੀਂ ਰੱਬ ਦੇ ਕੋਲ ਗਏ, ਰੱਬ ਸੱਚਖੰਡ ਵੇਖਿਆ, ਅਸੀਂ ਰੱਬ ਦੇ ਕੋਲ ਜਾ ਕੇ ਗੱਲਾਂ ਕਰਕੇ ਆਏ। ਕਮਾਲ ਦੀ ਗੱਲ ਹੈ, ਜੇ ਤੁਸੀਂ ਰੱਬ ਕੋਲ ਗੱਲਾਂ ਕਰਕੇ ਆਏ ਤੇ ਤੁਸੀਂ ਰੱਬ ਕੋਲ ਦੱਸਿਆ ਕੀ, ਰੱਬ ਕੋਲੋਂ ਮੰਗਿਆ ਕੀ? ਆਹੀ ਬਸ ਅਸੀਂ ਚੈਨਲਾਂ ਦੇ ਉੱਤੇ ਜਾ ਕੇ ਇੰਟਰਵਿਊ ਦੇ ਦਈਏ, ਅਸੀਂ ਕਹਿ ਦਈਏ ਸਾਨੂੰ ਰੱਬ ਮਿਲ ਗਿਆ ਤੇ ਅਸੀਂ ਕੁਛ ਚੰਗੇ, ਮੰਨ ਲਓ ਅਸੀਂ ਆਪਦਾ ਕੋਈ ਡੇਰੇ ਖੋਲ੍ਹ ਲਈਏ, ਸੰਗਤ ਸਾਡੇ ਕੋਲ ਆਉਣ ਲੱਗ ਜੇ ਤੇ ਅਸੀਂ ਭਰਮਾ ਕੇ ਲੋਕਾਂ ਨੂੰ ਅਸੀਂ ਪੈਸਾ ਇਕੱਠਾ ਕਰ ਲਈਏ, ਇਹ ਤੋਂ ਵੱਧ ਕੋਈ ਨਹੀਂ। ਇਹ ਬੀਬੀ ਸਾਨੂੰ ਰੱਬ ਦਿਖਾ ਦੇ। ਜੇ ਰੱਬ ਜੇ ਸੂਰਜ ਦੇ ਉੱਤੇ ਜਾਈ, ਜਿਹੜੇ ਨਾਸਾ ਵਾਲੇ ਵਿਗਿਆਨੀ ਆ ਜਿਹੜੇ ਇੰਨੇ ਪੈਸੇ ਇਕੱਠੇ ਕਰੀ ਜਾਂਦੇ ਆ, ਮੈਨੂੰ ਸਮਝ ਨਹੀਂ ਆਉਂਦੀ। ਸਰਕਾਰ ਨੂੰ ਚਾਹੀਦਾ ਹੈ, ਨਾਸਾ ਵਾਲਿਆਂ ਨੂੰ ਚਾਹੀਦਾ ਬੀਬੀ ਨੂੰ ਲੈ ਕੇ ਜਾਣ ਤੇ ਇਹਨੂੰ ਦੱਸੋ, ਇਹਨੂੰ ਸੂਰਜ ਦੇ ਉੱਤੇ ਜਿਹੜੀਆਂ ਇੰਨੀਆਂ ਖੋਜਾਂ ਕਰ ਰਹੀ ਹੈ, ਜਿਹੜਾ ਨਾਸਾ ਵਾਲੇ ਵਿਗਿਆਨੀ ਇੰਨੀ ਖੋਜ ਕਰ ਰਹੇ ਆ, ਉਹ ਇਹਨੂੰ ਬੀਬੀ ਨੂੰ ਨਾਲ ਲੈ ਜਾਣ। ਉਹ ਬੀਬੀ ਨੂੰ ਜਾ ਕੇ ਕਹਿਣ ਇਹਨੂੰ ਇਹ ਆਪੇ ਹੀ ਤੁਹਾਨੂੰ ਉੱਥੇ ਕੈਮਰਾ ਨਾਲ ਦੇ ਦਿਓ, ਸਾਰਾ ਕੁਛ ਬਣਾ ਕੇ ਲਿਆ ਦੂਗੀ, ਇੰਨੇ ਪੈਸੇ ਲਾਉਣ ਦੀ ਲੋੜ ਹੀ ਨਹੀਂ। ਉੱਥੋਂ ਸਾਰਾ ਕੁਛ ਇਹ ਨਰਕ ਸਵਰਗ ਦਾ ਸਾਰਾ ਡਾਟਾ ਬੈਟਾ ਲੈ ਆਊਗੀ ਇਹ, ਤੇ ਇਹ ਬੀਬੀ ਦੇ ਰਾਹੀਂ ਤੁਸੀਂ ਜਿੰਨੀਆਂ ਮਰਜ਼ੀ ਖੋਜਾਂ ਕਰ ਸਕਦੇ ਆ, ਜਿੱਥੇ ਮਰਜ਼ੀ ਇਹਨੂੰ ਆਕਾਸ਼ਾਂ ਤੇ ਪਤਾਲਾਂ ਦੇ ਉੱਤੇ ਭੇਜ ਸਕਦੇ ਆ ਤੁਸੀਂ। ਲੋੜ ਹੀ ਨਹੀਂ ਫਿਰ ਪੈਣੀ ਤੁਹਾਨੂੰ ਇੰਨਾ ਖਰਚ ਕਰਨ ਦੀ। ਸਰਕਾਰ ਨੂੰ ਵੀ ਚਾਹੀਦਾ ਇਹੋ ਜਿਹੇ ਚੈਨਲਾਂ ਤੇ ਪਾਬੰਦੀ ਲਾਉਣ, ਇਹੋ ਜਿਹੀਆਂ ਬੀਬੀਆਂ ਜਿਹੜੀਆਂ ਗਲਤ ਗੁੰਮਰਾਹ ਕਰ ਰਹੀਆਂ, ਸਿੱਖ ਕੌਮ ਨੂੰ ਗੁੰਮਰਾਹ ਕਰ ਰਹੀਆਂ, ਇਹਨਾਂ ਦੇ ਉੱਤੇ ਪਾਬੰਦੀ ਲਾਉਣ। ਇਹਨਾਂ ਦੇ ਉੱਤੇ ਜਿਹੜੀਆਂ ਸਿੱਖ ਕੌਮ ਹੈ, ਸਿੱਖ ਜਥੇਬੰਦੀਆਂ ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜਾਂ ਜਿੰਨੀਆਂ ਵੀ ਸਿੱਖ ਜਥੇਬੰਦੀਆਂ, ਇਹਨਾਂ ਦੇ ਉੱਤੇ ਪਾਬੰਦੀ ਲਾਉਣ। ਇਹ ਗਾਂਹ ਨੂੰ ਹੋਰ ਵੱਧ ਰਿਹਾ ਇਹ ਕੰਮ।
ਹੁਣ ਇੱਕ ਹੀ ਨਹੀਂ, ਕਈ ਚੈਨਲਾਂ ਦੇ ਉੱਤੇ ਇਹ ਗੱਲਾਂ ਹੋ ਰਹੀਆਂ, ਅਸੀਂ ਰੱਬ ਨੂੰ ਮਿਲ ਆਏ, ਅਸੀਂ ਆਹ ਕੀਤਾ, ਅਸੀਂ ਉਹ ਕੀਤਾ। ਵੀ ਰੱਬ ਨੂੰ ਯਾਰ ਤੁਸੀਂ ਜੇ ਰੱਬ ਨੂੰ ਮਿਲ ਆਏ ਤਾਂ ਰੱਬ ਤੋਂ ਤੁਸੀਂ ਲਿਆ ਕੀ? ਦੁਨੀਆ ਤਾਂ ਇੰਨੀ ਦੁਖੀ ਹੋਈ ਪਈ ਹੈ, ਲੋਕ ਇੰਨੇ ਦੁਖੀ ਹੋਈ ਪਈ ਹੈ, ਕੋਈ ਖੂਨ ਦੀਆਂ ਬੋਤਲਾਂ ਬਿਨਾਂ ਮਰੀ ਜਾਂਦਾ, ਕਿਸੇ ਦਾ ਕੋਈ ਗਰੀਬਾਂ ਦੀਆਂ ਕੁੜੀਆਂ ਜਿਹੜੀਆਂ, ਉਹਨਾਂ ਦੀਆਂ ਗਰੀਬੀਆਂ ਦੀਆਂ ਕੁੜੀਆਂ ਵਿਚਾਰੀਆਂ ਨੂੰ ਵਿਆਹ ਕਰਨ ਵਾਸਤੇ ਪੈਸੇ ਨਹੀਂ ਉਹਨਾਂ ਕੋਲੇ, ਉਹ ਭੁੱਖੇ ਮਰੀ ਜਾਂਦੇ ਆ ਲੋਕ। ਤੇ ਜਿਹੜੇ ਸਿੱਖ ਬੰਦੀ ਸਿੰਘ ਆ ਜਿਹੜੇ, ਉਹ ਜੇਲ੍ਹਾਂ ਦੇ ਵਿੱਚ ਬੈਠੇ ਸੜੀ ਜਾਂਦੇ ਆ, ਉਹਨਾਂ ਦੀਆਂ ਸਜ਼ਾਵਾਂ ਖਤਮ ਹੋ ਗਈਆਂ। ਕਹਿ ਦਿਓ ਤੁਸੀਂ ਰੱਬ ਨੂੰ ਵੀ ਆ ਕੇ ਛੁਡਵਾ ਦਿਓ। ਠੀਕ ਹੈ, ਇਹ ਨਹੀਂ ਵੀ ਰੱਬ ਹੈ ਨਹੀਂਗਾ, ਰੱਬ ਹੈਗਾ, ਰੱਬ ਹੈਗਾ, ਬਸ ਰੱਬ ਆਪਣੇ ਹਿਰਦੇ ਦੇ ਵਿੱਚ ਹੈ, ਰੱਬ ਆਪਣੇ ਕੋਲ ਹੈ। ਰੱਬ ਨੂੰ ਕਿਤੇ ਬਾਹਰ ਭਾਲਣ ਦੀ ਜੋ ਲੋੜ ਨਹੀਂ। ਬਾਹਰ ਟੋਲੈ ਸੋ ਭਰਮ ਭੁਲਾਈ। ਆਪਣੇ ਪਰਮਾਤਮਾ ਆਪਣੇ ਅੰਦਰ ਬੈਠਾ ਹੈ, ਅੰਦਰ ਉਹਨੂੰ ਵੇਖੋ, ਉਹਨੂੰ ਮਹਿਸੂਸ ਕਰੋ, ਚੰਗੇ ਕੰਮ ਕਰੋ, ਉੱਥੇ ਪਰਮਾਤਮਾ ਆਪੇ ਤੁਹਾਡੀ ਹਾਜ਼ਰ ਨਾਜ਼ਰ ਹੋ ਕੇ ਮਦਦ ਵੀ ਕਰਦਾ ਹੈ। ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਜ਼ਰੂਰ ਮਦਦ ਕਰਦਾ ਹੈ। ਪਰ ਆਹ ਨਹੀਂ ਗੱਲ ਆ ਵੀ ਠੀਕ ਆ ਵੀ ਅਸੀਂ ਕਹਿ ਦਈਏ ਰੱਬ ਤਾਂ ਰੱਬ ਨੂੰ ਅਸੀਂ ਪਾ ਲਿਆ। ਸੋ ਮੇਰੀ ਬੇਨਤੀ ਹੈ, ਇਹੋ ਜਿਹੇ ਲੋਕਾਂ ਨੂੰ ਨੱਥ ਪਾਉਣੀ ਚਾਹੀਦੀ ਹੈ। ਇਹ ਚੈਨਲ ਵਾਲੇ ਨੂੰ ਵੀ ਸ਼ਰਮ ਆਉਣੀ ਚਾਹੀਦੀ ਹੈ, ਜਿਹੜਾ ਚੈਨਲ ਵਾਲਾ ਇਹੋ ਜਿਹੀਆਂ ਵੀਡੀਓ ਲੋਕਾਂ ਨੂੰ ਦਿਖਾ ਰਿਹਾ ਇਹ। ਉਹੋ ਜਿਹੇ ਲੋਕ ਆ ਜਿਹੜੇ ਕਮਲੇ, ਜਿਹੜੇ ਇਹਨਾਂ ਨੂੰ ਪ੍ਰਮੋਟ ਕਰ ਰਹੇ ਆ। ਲੋਕ ਕਹਿ ਰਹੇ ਵਾਹਿਗੁਰੂ ਵਾਹਿਗੁਰੂ ਲਿਖੀ ਜਾਂਦੇ ਆ, ਕਿਸੇ ਨੇ ਕੋਈ ਉਹਨਾਂ ਨੂੰ ਜਵਾਬ ਨਹੀਂ ਦਿੱਤਾ। ਆਪਣੇ ਕੋਲ ਹੈ ਨਹੀਂ, ਜਵਾਬ ਹੀ ਹੈ ਨਹੀਂ ਕੋਈ। ਤਾਂ ਹੀ ਤਾਂ ਆਪਾਂ ਨੂੰ ਲੋਕਾਂ ਨੂੰ ਬੁੱਧੂ ਬਣਾ ਕੇ ਜਿਹੜੀਆਂ ਲੀਡਰ ਆ, ਜਿਹੜੇ ਸਰਕਾਰਾਂ ਬਣਾ ਜਾਂਦੇ ਆ, ਆਪਣੇ ਲੋਕਾਂ ਨੂੰ ਬੁੱਧੂ ਬਣਾ ਕੇ, ਉਹਨਾਂ ਨੂੰ ਪਤਾ ਹੈ ਵੀ ਇਹ ਕਮਲੇ ਲੋਕ ਹੈ ਤੇ ਬਸ 5-7 ਦਿਨ ਭਰਮਾਓ ਇਹਨਾਂ ਨੂੰ, ਇਹਨਾਂ ਨੂੰ ਇਹੋ ਜਿਹੇ ਲੋਲੀਪੋਪ ਦਿਓ ਤੇ ਮੌਕੇ ਤੇ ਆ ਕੇ ਵੋਟਾਂ ਲੈ ਜਾਓ। ਓਏ ਜਾਗ ਪੋ ਲੋਕੋ। ਸੋ ਮੇਰੀ ਬੇਨਤੀ ਹੈ, ਇਹੋ ਜਿਹੇ ਲੋਕਾਂ ਤੋਂ ਗੁੰਮਰਾਹ ਨਾ ਹੋਵੋ। ਜੋ ਰੱਬ ਹੈ, ਪਰਮਾਤਮਾ ਹੈ, ਬਾਣੀ ਦੇ ਵਿੱਚ ਵੀ ਥਾਂ ਥਾਂ ਲਿਖਿਆ ਹੈ, ਉਹ ਅੰਦਰ ਹੈ, ਉਹ ਅੰਦਰ ਹੀ ਆਪਣੇ, ਉਹਨੂੰ ਅੰਦਰੋਂ ਪ੍ਰਗਟ ਕਰੋ। ਗੁਰਬਾਣੀ ਦੇ ਆਧਾਰ ਤੇ ਚੱਲੋ, ਗੁਰਬਾਣੀ ਨੂੰ ਆਪਣਾ ਸਹੀ ਗੁਰੂ ਮੰਨ ਕੇ ਚੱਲੋ ਤੇ ਇਹੋ ਜਿਹੇ ਲੋਕਾਂ ਤੋਂ ਦੂਰ ਰਹੋ। ਜਿਹੜੇ ਲੋਕ ਤੁਹਾਨੂੰ ਰੱਬ ਦਿਖਾਉਂਦੀਆਂ, ਜਿਹੜੇ ਲੋਕ ਤੁਹਾਨੂੰ ਸੂਰਜ ਦੇ ਉੱਤੇ ਲਿਜਾਣ ਦੀਆਂ, ਨਰਕ ਸੁਰਗ ਦਿਖਾਉਂਦੀਆਂ, ਜਿਹੜੇ ਲੋਕ ਤੁਹਾਨੂੰ ਲੋਲੀਪੋਪ ਦੇ ਰਹੇ ਆ, ਇਹਨਾਂ ਲੋਕਾਂ ਤੋਂ ਬਚਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।